U B C ਵਿਦਿਆਰਥੀਆਂ ਦੇ ਲਈ ਹਾਊਸਿੰਗ ਸਮੱਸਿਆ ਖਤਮ ਕਰਨ ਦੇ ਲਈ ਸੂਬਾਈ ਨਿਵੇਸ਼ ਦੇ ਨਾਲ ਯੂਨੀਵਰਸਿਟੀ ਆਫ B C ਦੇ ਵੈਨਕੂਵਰ ਕੈਂਪਸ ਵਿੱਚ ਪੋਸਟ ਸੈਕੰਡਰੀ ਵਿਦਿਆਰਥੀਆਂ ਦੇ ਲਈ ਪੰਦਰਾਂ ਸੌ ਤੋਂ ਵੱਧ ਨਵੇਂ ਬੈੱਡ ਉਪਲਬਧ ਕਰਵਾਉਣ ਜਾ ਰਿਹਾ ਹੈ। ਪਿਛਲੇ ਕਾਫੀ ਲੰਮੇ ਸਮੇਂ ਤੋਂ ਕੌਮਾਂਤਰੀ ਵਿਦਿਆਰਥੀਆਂ ਦੀ ਰਿਹਾਇਸ਼ ਦਾ ਮਾਮਲਾ ਤੂਲ ਫੜਦਾ ਜਾ ਰਿਹਾ ਹੈ, ਜਿਸ ਤੋਂ ਬਾਅਦ ਪ੍ਰੀਮੀਅਰ ਡੇਵਿਡ ਈਬੀ ਜਿਹੜੇ ਨੇ, ਉਹਨਾਂ ਨੇ ਕਿਹਾ ਹੈ ਕਿ ਰਿਹਾਇਸ਼ਾਂ ਦਾ ਨਿਰਮਾਣ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਹੈ। ਘਰ ਦੀ ਇਮਾਰਤ ਦੇ ਵਿੱਚ ਵੀ ਕੁਝ ਖਾਸ ਹੋਵੇਗਾ। ਆਓ ਜਾਣਦੇ ਹਾਂ ਵਿਸਥਾਰ ਦੇ ਨਾਲ। ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਸਟੂਡੈਂਟ ਹਾਊਸਿੰਗ ਬਣਾਉਣ ਦੇ ਲਈ ਸਭ ਤੋਂ ਵੱਡੇ ਸੂਬਾਈ ਨਿਵੇਸ਼ ਨਾਲ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਵੈਨਕੂਵਰ ਕੈਂਪਸ ਦੇ ਵਿੱਚ ਪੋਸਟ ਸੈਕੰਡਰੀ ਵਿਦਿਆਰਥੀਆਂ ਦੇ ਲਈ ਪੰਦਰਾਂ ਸੌ ਤੋਂ ਵੱਧ ਨਵੇਂ ਬੈੱਡ ਉਪਲਬਧ ਹੋਣਗੇ, ਕਿਉਂਕਿ ਸੂਬਾ ਵਿਦਿਆਰਥੀਆਂ ਦੇ ਲਈ ਬਹੁਤ ਤੇਜ਼ੀ ਦੇ ਨਾਲ ਘਰ ਬਣਾਉਣਾ ਜਾਰੀ ਰੱਖ ਰਿਹਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ B C ਦੇ ਵਿੱਚ ਲੋਕ ਜਿੱਥੇ ਰਹਿੰਦੇ ਨੇ, ਕੰਮ ਕਰਦੇ ਨੇ ਤੇ ਪੜ੍ਹਦੇ ਨੇ, ਉਸ ਦੇ ਨੇੜੇ ਹੀ ਆਪਣੇ ਰਹਿਣ ਦੀ ਜਗ੍ਹਾ ਵੀ ਲੱਭਣਾ ਚਾਹੁੰਦੇ ਨੇ। ਸਾਡੀ ਸਰਕਾਰ ਬੇਮਿਸਾਲ ਰਫ਼ਤਾਰ ਦੇ ਨਾਲ ਕੈਂਪਸ ਦੇ ਵਿੱਚ ਰਿਹਾਇਸ਼ਾਂ ਦਾ ਨਿਰਮਾਣ ਕਰ ਰਹੀ ਹੈ, ਜਿਸ ਦੇ ਵਿੱਚ ਇੱਥੇ U B C ਦੇ ਵਿੱਚ ਸਾਡਾ ਹੁਣ ਤੱਕ ਦਾ ਸਭ ਤੋਂ ਵੱਡਾ ਪ੍ਰੋਜੈਕਟ ਵੀ ਸ਼ਾਮਿਲ ਹੈ, ਜਿਸ ਦੇ ਤਹਿਤ ਵਧੇਰੇ ਵਿਦਿਆਰਥੀਆਂ ਨੂੰ ਇੱਕ ਅਜਿਹੀ ਸੁਰੱਖਿਅਤ, ਮਹਿਫੂਜ਼ ਅਤੇ ਕਿਫਾਇਤੀ ਜਗ੍ਹਾ ਦੀ ਭਾਲ ਕਰਨ ਵਿੱਚ ਮਦਦ ਮਿਲੇਗੀ ਜਿਸ ਨੂੰ ਉਹ ਆਪਣਾ ਘਰ ਕਹਿ ਸਕਣ ਅਤੇ ਇਸ ਦੇ ਨਾਲ ਰੈਂਟਲ ਮਾਰਕੀਟ ਤੇ ਦਬਾਅ ਵੀ ਘੱਟ ਹੋਵੇਗਾ। ਇਹ ਸਿਰਫ ਇੱਕ ਤਰੀਕਾ ਹੈ ਜਿਸ ਨਾਲ ਸਾਡੀ ਸਰਕਾਰ ਰਿਹਾਇਸ਼ੀ ਸੰਕਟ ਨਾਲ ਨਜਿੱਠ ਰਹੀ ਹੈ, ਤਾਂ ਜੋ ਹਰ ਕਿਸੇ ਨੂੰ ਜ਼ਿੰਦਗੀ ਦੇ ਹਰ ਪੜਾਅ ਤੇ ਚੰਗਾ ਘਰ ਮਿਲ ਸਕੇ। ਇਸ ਪੰਦਰਾਂ ਇਸ ਪੰਜ ਸੌ ਸੱਠ ਮਿਲੀਅਨ ਦੇ ਸਟੂਡੈਂਟ ਹਾਊਸਿੰਗ ਪ੍ਰੋਜੈਕਟ ਦੇ ਵਿੱਚ ਪੰਦਰਾਂ ਸੌ ਅੱਠ ਸਟੂਡੈਂਟ ਬੈੱਡ ਤਿਆਰ ਕੀਤੇ ਜਾਣਗੇ ਤੇ ਸੂਬੇ ਦਾ ਸਭ ਤੋਂ ਵੱਡਾ ਪੂੰਜੀ ਨਿਵੇਸ਼ ਹੈ, ਜਿਸ ਦੇ ਵਿੱਚ ਸਭ ਤੋਂ ਵੱਧ ਸਟੂਡੈਂਟ ਬੈੱਡਾਂ ਦੀ ਗਿਣਤੀ ਹੋਵੇਗੀ। ਇਹ ਪ੍ਰੋਜੈਕਟ B C ਨੂੰ ਦੋ ਹਜ਼ਾਰ ਅਠਾਈ ਤੱਕ ਬਾਰਾਂ ਹਜ਼ਾਰ ਬੈੱਡ ਤਿਆਰ ਕਰਨ ਦੇ ਸੂਬਾਈ ਟੀਚੇ ਨੂੰ ਪੂਰਾ ਕਰਨ ਜਾਂ ਫਿਰ ਇਸ ਤੋਂ ਵੱਧ ਅੱਗੇ ਲਿਜਾਣ ਦੇ ਰਾਹ ਤੇ ਕਾਇਮ ਰੱਖ ਰਿਹਾ ਹੈ। ਹੁਣ ਤੱਕ ਇਹਨਾਂ ਵਿੱਚੋਂ ਪੰਜ ਹਜ਼ਾਰ ਦੋ ਸੌ ਸੱਠ ਬੈੱਡ ਉਪਲਬਧ ਕਰਵਾਏ ਜਾ ਚੁੱਕੇ ਨੇ ਤੇ ਇਹਨਾਂ ਨੂੰ ਹੁਣ ਕਈ ਵਿਦਿਆਰਥੀ ਆਪਣਾ ਘਰ ਕਹਿੰਦੇ ਨੇ। ਇਸ ਤਰ੍ਹਾਂ ਦੇ ਪ੍ਰੋਜੈਕਟ ਵਿਦਿਆਰਥੀਆਂ ਨੂੰ ਆਪਣੇ ਰਹਿਣ ਦੇ ਲਈ ਕਿਫਾਇਤੀ ਜਗ੍ਹਾ ਦੀ ਭਾਲ ਕਰਨ ਦੇ ਵਿੱਚ ਮਦਦ ਕਰਦੇ ਨੇ, ਜਿਸ ਨਾਲ U B C ਵਰਗੇ ਖੇਤਰਾਂ ਅਤੇ ਸੂਬੇ ਭਰ ਦੇ ਹੋਰ ਭਾਈਚਾਰਿਆਂ ਦੇ ਵਿੱਚ ਕਿਰਾਏ ਦੇ ਘਰਾਂ ਦੀ ਵੱਧ ਰਹੀ ਮੰਗ ਕਾਰਨ ਅਤਿਅੰਤ ਮਹਿੰਗੇ ਕਿਰਾਇਆ ਵਾਲੀ ਹਾਊਸਿੰਗ ਮਾਰਕੀਟ ਤੇ ਦਬਾਅ ਨੂੰ ਘੱਟ ਕਰਨ ਵਿੱਚ ਮਦਦ ਮਿਲਦੀ ਹੈ। ਸਟੂਡੈਂਟ ਹਾਊਸਿੰਗ ਰਿਹਾਇਸ਼ੀ ਸੰਕਟ ਨਾਲ ਨਜਿੱਠਣ ਅਤੇ ਲੋਕਾਂ ਨੂੰ ਤੇਜ਼ੀ ਨਾਲ ਵਧੇਰੇ ਘਰ ਮੁਹੱਈਆ ਕਰਵਾਉਣ ਦੇ ਲਈ ਸਾਡੇ ਕੰਮ ਦਾ ਇੱਕ ਇਹ ਮਹੱਤਵਪੂਰਨ ਹਿੱਸਾ ਹੈ। ਹਾਊਸਿੰਗ ਮੰਤਰੀ ਰਵੀ ਕਾਹਲੋਂ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਕੈਂਪਸ ਵਿੱਚ ਵਧੇਰੇ ਕਿਫਾਇਤੀ ਰਿਹਾਇਸ਼ਾਂ ਦੇ ਨਾਲ ਵਿਦਿਆਰਥੀਆਂ ਨੂੰ ਘੱਟ ਸਫ਼ਰ ਕਰਨਾ ਪਵੇਗਾ, ਜਿਸ ਨਾਲ ਉਹ ਵਧੇਰੇ ਬਚਤ ਕਰ ਸਕਣਗੇ ਤੇ ਉਹਨਾਂ ਨੂੰ ਆਪਣੀ ਪੜ੍ਹਾਈ ਤੇ ਧਿਆਨ ਕੇਂਦਰਿਤ ਕਰਨ ਦਾ ਵੀ ਵਧੇਰੇ ਮੌਕਾ ਮਿਲ ਸਕੇਗਾ। ਸਟੂਡੈਂਟ ਹਾਊਸਿੰਗ ਦੀ ਸਪਲਾਈ ਵਧਾਉਣ ਦੇ ਨਾਲ ਸਥਾਨਕ ਰੈਂਟਲ ਮਾਰਕੀਟ ਤੋਂ ਵੀ ਕਾਫੀ ਹੱਦ ਤੱਕ ਦਬਾਅ ਨੂੰ ਘਟਾਇਆ ਜਾ ਸਕੇਗਾ। ਇਹ ਪ੍ਰੋਜੈਕਟ ਵਿਦਿਆਰਥੀਆਂ ਅਤੇ ਭਾਈਚਾਰੇ ਦੋਵਾਂ ਲਈ ਫਾਇਦੇਮੰਦ ਹੈ। ਇਹ ਕੰਪਲੈਕਸ U B C ਦੀ ਲੋਅਰ ਮਾਲ ਪ੍ਰੋਸਿਕਟ ਵਿੱਚ ਜਿਹੜਾ ਉਹ ਬਣਾਇਆ ਜਾਏਗਾ। ਇਸ ਦੇ ਵਿੱਚ ਸ਼ਾਮਿਲ ਹੈ ਅੱਠ ਤੋਂ ਅਠਾਰਾਂ ਮੰਜ਼ਲਾਂ ਵਾਲੀਆਂ ਪੰਜ ਇਮਾਰਤਾਂ, ਜਿਨ੍ਹਾਂ ਵਿੱਚ ਪੰਦਰਾਂ ਸੌ ਅੱਠ ਨਵੇਂ ਸਟੂਡੈਂਟ ਹਾਊਸਿੰਗ ਬੈੱਡ ਹੋਣਗੇ ਚਾਰ ਸੌ ਸੀਟਾਂ ਵਾਲਾ ਇੱਕ ਡਾਈਨਿੰਗ ਹਾਲ ਹੋਏਗਾ। ਸੈਂਤੀ ਨਵੀਆਂ ਚਾਈਲਡ ਕੇਅਰ ਦੀਆਂ ਥਾਵਾਂ, ਸੁੱਖ ਸਾਧਨਾਂ ਵਾਲੀ ਜਗ੍ਹਾ ਵੀ ਸ਼ਾਮਿਲ ਹੋਵੇਗੀ ਤੇ ਨਵੀਆਂ ਇਮਾਰਤਾਂ ਦੇ ਵਿੱਚ ਗ੍ਰੈਜੂਏਟ ਵਿਦਿਆਰਥੀਆਂ ਨੂੰ ਰਿਹਾਇਸ਼ ਪ੍ਰਦਾਨ ਕਰਨ ਤੇ ਧਿਆਨ ਕੇਂਦਰਿਤ ਕੀਤਾ ਜਾਏਗਾ। ਕੈਂਪਸ ਵਿੱਚ ਬਾਲ ਸੰਭਾਲ ਦੀ ਸੁਵਿਧਾ ਦੇ ਨਾਲ ਵਿਦਿਆਰਥੀ, ਫੈਕਲਟੀ ਅਤੇ ਬੱਚਿਆਂ ਵਾਲੇ ਸਟਾਫ ਦੇ ਲਈ ਆਪਣੇ ਬੱਚਿਆਂ ਨੂੰ ਇੱਕ ਨਜ਼ਦੀਕੀ ਜਗ੍ਹਾ ਤੇ ਛੱਡਣ ਤੇ ਚੁੱਕਣ ਦੇ ਨਾਲ ਆਪਣੀ ਰੋਜ਼ਾਨਾ ਰੂਟੀਨ ਨੂੰ ਸੁਚਾਰੂ ਬਣਾਉਣ ਤੇ ਹੋਰ ਆਸਾਨ ਹੋ ਜਾਵੇਗਾ। ਇਸ ਪ੍ਰੋਜੈਕਟ ਦੀ ਕੁੱਲ ਲਾਗਤ ਲਗਭਗ ਪੰਜ ਸੌ ਸੱਠ ਮਿਲੀਅਨ ਹੈ, ਜਿਸ ਦੇ ਵਿੱਚ ਸੂਬਾਈ ਸਰਕਾਰ ਤਿੰਨ ਸੌ ਮਿਲੀਅਨ ਅਤੇ U B C ਬਾਕੀ ਦੇ ਦੋ ਸੌ ਸੱਠ ਮਿਲੀਅਨ ਪ੍ਰਦਾਨ ਕਰ ਰਹੀ ਹੈ। ਇਸ ਦੀ ਕੰਸਟਰਕਸ਼ਨ ਦੋ ਹਜ਼ਾਰ ਛੱਬੀ ਦੇ ਪਤਝੜ ਵਿੱਚ ਸ਼ੁਰੂ ਹੋਣ ਜਾ ਰਹੀ ਹੈ ਤੇ ਇਸ ਪ੍ਰੋਜੈਕਟ ਦੇ ਵਿਦਿਆਰਥੀਆਂ ਲਈ ਪੜਾਵਾਂ ਵਿੱਚ ਖੁੱਲ੍ਹਣ ਦੀ ਉਮੀਦ ਹੈ, ਜੋ ਦੋ ਹਜ਼ਾਰ ਅਠਾਈ ਦੀ ਪਤਝੜ ਵਿੱਚ ਸ਼ੁਰੂ ਹੋਏਗਾ ਤੇ ਦੋ ਹਜ਼ਾਰ ਉਨੱਤੀ ਦੀ ਪਤਝੜ ਦੇ ਵਿੱਚ ਪੂਰਾ ਹੋਏਗਾ। ਇਸ ਕੰਪਲੈਕਸ ਦਾ ਡਿਜ਼ਾਈਨ ਅਤੇ ਕੰਸਟਰਕਸ਼ਨ ਜਿਹੜੀ ਹੈ ਉਹ ਲੀਡ ਗੋਲਡ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੀਤਾ ਜਾ ਰਿਹਾ ਹੈ ਤੇ ਇਹਨਾਂ ਪੰਜ ਇਮਾਰਤਾਂ ਦੇ ਵਿੱਚੋਂ ਇੱਕ ਇਮਾਰਤ ਮਾਸ ਟਿੰਬਰ ਦੀ ਵਰਤੋਂ ਕਰਕੇ ਜਿਹੜੀ ਹੈ ਉਹ ਬਣਾਈ ਜਾਏਗੀ। ਵਿਦਿਆਰਥੀਆਂ ਤੇ ਸਥਾਨਕ ਰੈਂਟਲ ਮਾਰਕੀਟ ਤੇ ਮਹੱਤਵਪੂਰਨ ਦਬਾਅ ਨੂੰ ਘਟਾਉਣਾ ਮਕਸਦ ਹੈ ਤੇ ਇੱਕ ਅਜਿਹਾ ਵਾਤਾਵਰਣ ਬਣਾਉਣ ਦੇ ਵਿੱਚ ਅੱਗੇ ਵਧਿਆ ਜਾ ਰਿਹਾ ਜਿਸ ਦੇ ਨਾਲ ਅਕਾਦਮਿਕ ਉੱਤਮਤਾ ਅਤੇ ਵਿਅਕਤੀਗਤ ਤੰਦਰੁਸਤੀ ਦੇ ਵਿੱਚ ਵੀ ਵਾਧਾ ਹੋ ਸਕੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਸੂਬਾ ਸਰਕਾਰ ਦਾ ਇਹ ਕੁਝ ਕਹਿਣਾ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।